ਜੇਕਰ ਤੁਹਾਨੂੰ ਅਸੀਂ ਕਹੀਏ ਕਿ ਇਹ ਟ੍ਰੇਨ ਬਿਨਾ ਡਰਾਈਵਰ ਤੋਂ ਚੱਲਦੀ ਹੈ ਤਾਂ ਸ਼ਾਇਦ ਤੁਸੀਂ ਸਾਡੀ ਗੱਲ ਤੇ ਯਕੀਨ ਨਾ ਕਰੋ ਪਰ ਜਨਾਬ ਇਹ ਗੱਲ ਬਿਲਕੁਲ ਸੱਚ ਹੈ ਤਸਵੀਰਾਂ ਵਿੱਚ ਜੋ ਟ੍ਰੇਨ ਤੁਹਾਨੂੰ ਨਜ਼ਰ ਆ ਰਹੀ ਹੈ ਨੇਰੀ ਠਾਲ ਦੀ ਭੱਜੀ ਹੋਂਦੀ ਦਿਖ ਰਹੀ ਹੈ ਇਹ ਟ੍ਰੇਨ ਵਾਕਿਆ ਹੀ ਬਿਨਾ ਡਰਾਈਵਰ ਤੋਂ ਚੱਲ ਰਹੀ ਹੈ ਜੀ ਹਾਂ ਜੋ ਕਿ ਬੋਲਟ ਟ੍ਰੇਨ ਤੋਂ ਵੀ ਕਿਤੇ ਜ਼ਿਆਦਾ ਰਫ਼ਤਾਰ ਦੇ ਵਿੱਚ ਭੱਜੀ ਆ ਰਹੀ ਹੈ ਦਰਸਲ ਇਹ ਟ੍ਰੇਨ ਜੰਮੂ ਦੇ ਕਠੂਆ ਤੋਂ ਚੱਲ ਕੇ ਪੰਜਾਬ ਦੇ ਦਸੂਹਾ ਉੱਚੀ ਬਸੀ ਰੇਲਵੇ ਸਟੇਸ਼ਨ ਤੇ ਪਹੁੰਚੀ ਜਿੱਥੇ ਉੱਚੀ ਬਸੀ ਰੇਲਵੇ ਸਟੇਸ਼ਨ ਤੇ ਰੇਲਵੇ ਵਿਭਾਗ ਦੇ ਵੱਲੋਂ ਇਸ ਟ੍ਰੇਨ ਨੂੰ ਬੜੀ ਮੁਸ਼ਕਲ ਤੋਂ ਬਾਅਦ ਰੋਕਿਆ ਗਿਆ ਇਸ ਵਿੱਚ ਰੇਲਵੇ ਪ੍ਰਸ਼ਾਸਨ ਦੀ ਬਹੁਤ ਹੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ ਜਦੋਂ ਇਸ ਘਟਨਾ ਬਾਬਤ ਰੇਲਵੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਮੀਡੀਆ ਦੇ ਕੈਮਰੇ ਤੋਂ ਪਾਸਾ ਵਟ ਲਿਆ ਆਓ ਹੁਣ ਸੁਣਾ ਦਿੰਦੇ ਹਾਂ ਅਧਿਕਾਰੀ ਕਿਵੇਂ ਜਾਂਚ ਦਾ ਵਿਸ਼ਾ ਕਹਿ ਕੇ ਕੈਮਰੇ ਮੂਹਰੋਂ ਰਫੂ ਚੱਕਰ ਹੋ ਗਏ ਅੰਡਰ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜਿਵੇਂ ਨਿਵੇਸ਼ੀਨ ਹੋਦੀ ਹੈ ਉਸਕੇ ਬਾਅਦ ਹਮ ਬਤਾ ਪਾਏਗਾ ਨਹੀਂ ਸਰ ਇਹਦਾ ਕੋਈ ਵਿੱਚ ਸੀਗਾ ਇਹਨੂੰ ਕੋਈ ਸਿਗਨਲ ਆਇਆ ਕੋਈ ਰਸਤੇ ਨੂੰ ਕੋਈ ਹਾਸਾ ਤਾਂ ਨਹੀਂ ਆਇਆ ਤੱਕ ਪਾਪਰ ਦੋ ਕੋਈ ਕੋਈ ਪ੍ਰੋਬਲਮ ਨਹੀਂ ਕੋਈ ਕੁਝ ਨਹੀਂ ਹੋਆ ਕਰਨ ਕੀ ਰਿਹਾ ਹੈ ਇਸ ਦਾ ਚੱਲਣ ਦਾ

अभी हम कुछ नहीं कहा अभी है, ठीक है? तो जब वहां खड़ी थी तो तब तो ब्रेक लगाई नहीं गई ये मुझे पता नहीं है अब, अब ब्रेकिंग लगाई जा रही है अभी हम लोग हम लोग स्टेशन पर अपना इसको स्टेबल कर रहे हैं पूरी तरीके से पीछे क्या हुआ इंक्वायरी के विषय है इंक्वायरी होगी उसका पता चलेगा अभी हम लोग आगे छे पीछे छे हैंड ब्रेक लगा देंगे फिर टोटल कितनी ब्रेक होती है टोटल आप सामने छः और पीछे छः लगानी पड़ेगी और आगे चैन गुटका लगाना पड़ता है ताकि गुटका लग, लग चुका है और इसके बैट बैट लिए चैन भी, भी लग गई अभी पीछे से कैसे है ये अभी उसका कुछ नहीं पता उसके लिए जाँच कमेटी बैठेगी पता किया जाएगा कि क्या हुआ की कैसे आगे गई ठीक है अभी हमारे स्टेशन पर रुकी है इसमें छह ब्रेक आगे छह पीछे और चैन गुट के आगे चैन गुट के पीछे स्टेबल किया जा रहा है और उसके बाद जो प्रोग्राम बनेगा जो क्रू आएगा वो ऊपर से डिसीजन होगा कि ये आगे जानी है कि पीछे जानी है कि पावर इसमें पीछे लगाई जाएगी बोले आगे लगी है कैसे थ्रू आगे जाएगी ठीक है बस इतना हुआ है ਇਸ ਟ੍ਰੇਨ ਦੇ ਬਿਨਾਂ ਡਰਾਈਵਰ ਤੋਂ ਚੱਲਣ ਦੇ ਅਸਲ ਦੇ ਵਿੱਚ ਕੀ ਕਾਰਨ ਰਹੇ ਇਹ ਤਾਂ ਹੁਣ ਵਿਭਾਗ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ ਸੋ ਇਸ ਮੌਕੇ ਅਧਿਕਾਰੀ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਸੋ ਅਜੇ ਹੇਚ ਦੇਖਣਾ ਹੋਵੇਗਾ ਕਿ ਜਾਂਚ ਕਰਕੇ ਵਿਭਾਗ ਦੇ ਵੱਲੋਂ ਲਾਪਰਵਾਹੀ ਕਰਨ ਵਾਲੇ ਮੁਲਾਜ਼ਮ ਜਾਂ ਫਿਰ ਕਿਸੇ ਡਰਾਈਵਰ ਦੇ ਖਿਲਾਫ ਕੀ ਐਕਸ਼ਨ ਲਿਆ ਜਾਵੇਗਾ ਹਕੀਕੀ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ